ਪੁਲਸ ਕਹਿੰਦੀ ਜੀ ਕਲਾਇੰਟਸ ਲਪਾਂਗੇ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਕਿ ਅਸੀਂ ਵੱਡੀ ਮੱਛੀ ਫੜਨੀ ਹੈ ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ ਜਿਹੜੇ ਵੇਚ ਕੇ ਪੰਜਾਬ ਦੀ ਜੁਵਾਨੀ ਨੂੰ ਬਰਬਾਦ ਕਰ ਰਹੇ ਹੈ ਉਹਨਾਂ ਪ੍ਰਤੀ ਹੋਰ ਕੋ ਪਾਕੇ ਪ੍ਰਾਣੇ ਦੇ ਪਿੰਡ ਚ 7 ਦਿਨਾਂ ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਡੈਥ ਹੋ ਗਈ ਡਰਗ ਓਵਰਡੋਜ਼ ਨਾਲ ਇਹ ਖਬਰਾਂ ਲੱਗੀਆਂ 10000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਬੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ ਉਹਨਾਂ ਨੂੰ ਬਦਲ ਰਹੇ ਆ ਤਾਂਕਿ ਨੈਕਸਸ ਤੋੜਿਆ ਜਾ ਜੇਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਡ ਪੂਰੇ ਤੇ ਬੋਲ ਰਹੇ ਆ ਕੀ ਦੇ ਜ਼ੁਬਾਨੀ ਹੁਕਮਾਂ ਤੇ ਕੀ ਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਪਹੁੰਚਾਇਆ ਗਿਆ ਜੀ ਇੱਥੇ ਜਾਓ ਤੇ ਚਿੱਟਾ ਲਓ ਇਹ ਆਂਗਣਵਾੜੀ ਸੈਂਟਰ ਸਰਕਾਰੀ ਆਂਗਣਵਾੜੀ ਸੈਂਟਰ ਸਰਕਾਰ ਦੀ ਦੁਆਰ ਤੇ ਲਿਖਿਆ ਹੋਇਆ ਸਸਰਿਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਮਿੰਦਰ ਸੰਦੂਸ ਸਵਾਗਤ ਕਰਦਾ ਹਾਂ ਨਸ਼ੇ ਦੇ ਮੁੱਦੇ ਤੇ ਵਿਰੋਧੀ ਲਗਾਤਾਰ ਸੂਬਾ ਸਰਕਾਰ ਨੂੰ けਰ ਰਹੇ ਨੇ ਤੇ ਹੁਣ ਪਰਮ ਬੰਦ ਸਿੰਘ ਬੰਟੀ ਰੁਮਾਣਾ ਜੋ ਸ਼੍ਰੋਮਣੇ ਕਾਲੀ ਦਲ ਦੇ ਸੀਨੀਅਰ ਲੀਡਰ ਨੇ ਉਹਨਾਂ ਨੇ ਵੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਕੁਝ ਅੰਕੜੇ ਦੱਸੇ ਨੇ ਤੇ ਨਾਲ ਹੀ ਉਹਨਾਂ ਨੇ ਇੱਕ ਉਸ ਕਾਂਸਟੇਬਲ ਦਾ ਜ਼ਿਕਰ ਵੀ ਕੀਤਾ ਜਿਹਨੂੰ ਕੱਲ ਅੱਧਾ ਕਿਲੋਗ੍ਰਾਮ ਹਿਰਨਸਣੇ ਗ੍ਰਿਫਤਾਰ ਕੀਤਾ ਗਿਆ ਸੀ। ਇਸ਼ੂ ਇੱਕ ਬੜਾ ਗੰਭੀਰ ਇਸ਼ੂ ਬੜਾ ਚਿੰਤਾਜਨਕ ਇੱਕ ਇਹੋ ਜਿਹਾ ਇਸ਼ੂ ਇਹੋ ਜਿਹਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਘਰ-ਘਰ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਏ ਇਸ ਮੁੱਦੇ ਨੇ। ਕੱਲ ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ ਉਹ ਮਹਾਲੀ ਹੈਰੋਇਨ ਵੇਚਣ ਗਿਆ ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉਥੇ ਕਾਬੂ ਕੀਤਾ ਅੱਜ ਹਾਲਾਤ ਜਿਹੜੇ ਬਣਿਆ ਪੰਜਾਬ ਤੇ ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰਗ ਓਵਰਡੋਜ਼ ਨਾਲ ਪੰਜ ਬੰਦਿਆਂ ਦੀ ਡੈਥ ਹੋ ਗਈ ਜੀ ਅੱਜ ਡਰਗ ਓਵਰਡੋਜ਼ ਨਾਲ ਸੱਤ ਬੰਦਿਆਂ ਦੀ ਡੈਥ ਹੋ ਗਈ ਇੱਕ ਪਿੰਡ ਦੇ ਵਿੱਚ ਡਰਗ ওভারਡੋਸ ਨਾਲ ਚਾਰ ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ। ਪਰ ਇੱਕ ਪੁਲਿਸ ਕਾਂਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰਗ ਤੇ ਰੋਕ ਦੀ ਲਾਉਣੀ। ਡਰਗ ਜਿਹੜੇ ਸਮਗਲਰਸ ਐ ਉਹਨਾਂ ਨੂੰ ਕਾਬੂ ਕਰਨਾ ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਐ ਤੇ ਇਹਦੂ ਵੱਡੀ ਚਿੰਤਾ ਦਾ ਵਿਸ਼ਾ ਕੀ ਹੈ। ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਐ ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ ਤੁਸੀਂ ਦੇਖੋ ਆ ਖਬਰ ਅੱਜ ਲੱਗੀ ਐ ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ ਤਕਰੀਬਨ ਅੱਧਾ ਕਿਲੋ ਹਿਰੋਇਨ ਨਾਲ ਮੁਹਾਲੀ ਕਾਬੂ ਕੀਤਾ ਪੁਲਿਸ ਨੇ ਹੁਣ ਇਹ ਜਿਹੜੀ ਮਹਿਲਾ ਸਾਥੀ ਆ ਉਹਦੀ ਨਵਦੀਪ ਕੌਰ ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਐ ਉਹ ਪਹਿਲਾਂ ਹੀ 6 ਕ੍ਰਿਮੀਨਲ ਕੇਸਿਸ ਦੇ ਵਿੱਚ ਬੁਕਟ ਹੈ ਜਿਦੇ ਚੋਂ 3 ਡਰਗਸ ਸਮਕਲਿੰਗ ਨਾਲ ਰਿਲੇਟਡ ਹੈ ਹੈਬਿਚੁਅਲ ਹੈ ਮੈਂ ਤੁਹਾਨੂੰ ਰੁਕਾ ਪੜ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੇ ਸਮੇਂ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਕਿ ਅਸੀਂ ਵੱਡੀ ਮੱਛੀ ਫੜਨੀ ਹੈ ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਐ ਉਹਨਾਂ ਪ੍ਰਤੀ ਹੋਰ ਅਪਰੋਚ ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ ਕਹਿੰਦੇ ਅਸੀਂ ਕਲਾਇੰਟਸ ਪੜਨੇ ਆ ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਈਅਰ ਕੌਣ ਹੈ ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲਿਜਾ ਰਹੀ ਹੁਣ ਤੁਸੀਂ ਵੇਖੋ ਆ ਰੁਕਾ ਕੱਲ ਪੁਲਿਸ ਨੇ ਉਥੇ ਐਸਟੀਐਫ ਨੇ ਕੱਟਿਆ ਜਿਹਦੇ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਕਬਰੀ ਮਿਲੀ ਇਨਾਂ ਕੋਲੇ ਵਾਕਸ ਵਾਗਨ ਦੀ ਪੋਲੋ ਕਾਰ ਸੀ CH0 1 CB6900 ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੁਹਾਲੀਏ ਏਰੀਆ ਦੇ ਵਿੱਚ ਹਿਰੋਇਨ ਵੇਚਣ ਦਾ ਨਜਾਇਜ਼ ਧੰਦਾ ਕਰਦੇ ਸੀ ਹੁਣ ਇੱਕ ਪੰਜਾਬ ਪੁਲਿਸ ਦਾ ਕਨਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ 200 ਕਿਲੋਮੀਟਰ ਦੂਰ ਜਾ ਕੇ ਹਿਰੋਇਨ ਦਾ ਧੰਦਾ ਰੈਗੂਲਰਲੀ ਲੰਬੇ ਸਮੇਂ ਤੋਂ ਕਰ ਰਿਹਾ ਹੈ ਤੇ ਕੀ ਇਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰ ਹਾਜ਼ਰੀ ਦਾ ਤੁਸੀਂ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸਦਾ ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ ਰੋਜ਼ ਖਬਰਾਂ ਲੱਗਣ ਲੱਗੀਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਸ ਨਾਲ 14 ਡੈਥਸ ਇਨ 14 ਡੇਜ਼ ਆ ਖਬਰ ਲੱਗੀ ਇਨ ਜਸਟ 1 ਵੀਕ 5 ਯੂਥਸ ਡਾਈ ਆਫ ਡਰੱਗ ਓਵਰਡੋਸ ਇਨ ਪਟੰਡਾ ਇਹ ਖਬਰ ਲੱਗੀ ਤਰਨਤਾਰਨ ਦੇ ਪਿੰਡ 'ਚ ਚਾਰ ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ 'ਚ ਡੈਥ ਹੋ ਗਈ ਡਰਗ ਓਵਰਡੋਸ ਨਾਲ ਇਹ ਖਬਰਾਂ ਲੱਗੀਆਂ ਬਾਗੇ ਪ੍ਰਾਣੇ ਦੇ ਪਿੰਡ 'ਚ 7 ਦਿਨਾਂ 'ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਹੋ ਡੈਥ ਹੋ ਗਈ ਡਰਗ ਓਵਰਡੋਸ ਨਾਲ ਇਹ ਖਬਰਾਂ ਲੱਗੀਆਂ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਨੇ ਮੈਂ ਕਹੂੰਗਾ ਇੱਕ ਆਰਡਰ ਕੀਤਾ ਕਿ 10000 ਪੁਲਿਸ ਕਰਮਚਾਰੀ ਜਿਹੜਾ ਥਾਣਿਆਂ 'ਚ ਕੰਮ ਕਰਦਾ ਹੈ ਲੋਅਰ ਰੈਂਕਸ ਦੇ ਵਿੱਚ 10000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਬੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ ਉਹਨਾਂ ਨੂੰ ਬਦਲ ਰਹੇ ਆ ਤਾਂਕਿ ਨੈਕਸਸ ਤੋੜਿਆ ਜਾ ਸਕੇ ਹੁਣ ਇਹ ਨੈਕਸਸ ਕਿਵੇਂ ਟੁੱਟੂਗਾ ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਇਸ ਜਵਾਬ ਭਗਵੰਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ ਇਹਦੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇ ਗਏ ਸੀ ਪਹਿਲਾਂ ਤਾਂ ਇਹ ਪਹਿਲਾਂ ਹੀ ਟੈਂਟਡ ਸੀ ਪਿੱਛੇ ਜੇ ਬਹਾਲ ਹੋਇਆ ਸੀ ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾ ਆਉਂਦਾ ਰਿਹਾ ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ ਹੁਣ ਅੱਜ ਕਾਗਜ਼ਾਂ 'ਚ ਆਰਡਰ ਤਾਂ ਕੋਟਕਪੂਰੇ ਬੋਲ ਰਿਹਾ ਅੱਜ ਤੱਕ ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ 2 ਨੰਬਰ 'ਚ ਕਰ ਰਿਹਾ ਸੀ ਕਿਹਦੇ ਹੁਕਮਾਂ ਤੇ ਇਹ ਜਵਾਬ ਦੇਵੇ ਫਰੀਦਕੋਟ ਪੁਲਿਸ ਇਹ ਜਵਾਬ ਦੇਵੇ ਐਸਐਸਪੀ ਇਹ ਜਵਾਬ ਦੇਵੇ ਭਗਵੰਤ ਮਾਨ ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਟਕਪੂਰੇ ਦੇ ਬੋਲ ਰਿਹਾ ਕਿਹਦੇ ਜ਼ੁਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ ਤੇ ਜਦੋਂ ਇੱਥੋਂ ਗੈਰ ਹਾਜ਼ਰ ਹੁੰਦਾ ਸੀ ਮੁਹਾਲੀ ਜਾਂਦਾ ਸੀ ਆਪਦਾ ਹੀਰੋਇਨ ਦਾ ਧੰਦਾ ਕਰਨ ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਗਈਆਂ ਇਹ ਜੋ ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਮੇ ਸਮੇਂ ਤੋਂ ਕਰ ਰਹੀ ਹੈ ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜਰੂਰ ਦਿਖਾਉਣੀ ਚਾਹੂੰਗਾ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ 10 ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਪੁਲਿਸ ਕੋ ਫ੍ਰੀ ਹੈਂਡ ਦੋ 10 ਦਿਨੋਂ ਮੇ ਖਤਮ ਹੋ ਜਾਏਗਾ ਫੇਰ ਸਰਕਾਰ ਬਣੀ ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ ਤੇ ਅੱਜ ਸਰਕਾਰ ਬਣੀ ਨੂੰ 2.5 ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ ਹੈ ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ੈਤ ਤੇ ਸਰਪ੍ਰਸਤੀ ਹੀਟ ਜਿਹੜਾ ਚੱਲ ਰਿਹਾ ਮੈਂ ਇੱਕ ਵਾਰੀ ਤੁਹਾਨੂੰ ਤੁਹਾਡੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੁੰਗਾ ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ ਉਹ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਸ ਤੋਂ ਅੱਗੇ ਫਿਰ ਮੈਂ ਬਾਕੀ ਦੀ ਗੱਲ ਰੱਖੂੰਗਾ ਨਸ਼ਾ ਖਤਮ ਕਰਨੇ ਕੀ ਹੈ ਜੀ ਤਾਂ ਨਸ਼ਾ ਖਤਮ ਹੋ ਸਕਦਾ ਅਗਰ ہمارا ਮੁੱਖ ਮੰਤਰੀ ਈਮਾਨਦਾਰ ਹੈ ਔਰ ਇਹ ਨਸ਼ਾ ਬੇਚਣ ਵਾਲਾ ਵੀ ਜੂਨ 2022 ਤੇ ਇਹ ਕੀ ਕਰੇਗਾ ਇਹ ਡੀਜੀਪੀ ਨੂੰ ਬੁਲਾ ਕੇ ਬੋਲੇਗਾ ਕਿ 10 ਦਿਨ ਦੇ ਅੰਦਰ ਇੱਕ ਇੱਕ ਸਪਲਾਈਅਰ ਜੇਲ੍ਹ ਦੇ ਅੰਦਰ ਹੋਣਾ ਚਾਹੀਦਾ ਪੁਲਿਸ ਕੋ ਖੁੱਲਾ ਹੱਥ ਦੇ ਦਿਓ ਆਪ ਪੁਲਿਸ ਸਾਰੇ ਨੈਟਵਰਕ ਕੋ ਜਾਣਦੀ ਹੈ ਸਾਡੀ ਸਰਕਾਰ ਹੈ ਕਿ ਮੈਂ ਗਾਰੰਟੀ ਦੇ ਰਹਾ ਹਾਂ ਅੱਜ ਇੱਕ ਨਈ ਗਾਰੰਟੀ ਦੇ ਰਹਾ ਹਾਂ ਇਹ ਸਰਕਾਰ ਤੋਂ ਪਹਿਲਾਂ ਦੇ ਬਿਆਨ ਸੁਣੋ 3 ਮਹੀਨੇ ਦੇ ਅੰਦਰ 4 ਮਹੀਨੇ ਦੇ ਅੰਦਰ ਨਸ਼ਾ ਖਤਮ ਕਰਨਾ ਪੰਜਾਬ ਦੇ ਵਿੱਚ ਜਿਹੜੀ ਡਰੱਗ ਦੀ ਸਮੱਸਿਆ ਹੈ ਉਹਦਾ ਪੂਰਾ ਰੋਡ ਮੈਪ ਤਿਆਰ ਕਰ ਮਈ 2022 ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਜੇ ਵੀ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਇਮੀਡੀਏਟਲੀ ਐਕਸ਼ਨ ਲੋ ਸਕਤ ਸਕਤ ਪਰਚਾ ਪਾਇਆ ਜਾਵੇ ਇਹ ਕਾਰਜੋਂ ਸੇ ਬਾਹਰ ਨਿਕਲ ਕੇ ਹਮ ਇਸ ਪੇ ਲਗੇ ਹੋਏ ਹਾਂ ਮੇਰੇ ਉਮੀਦ ਹੈ ਅਗਲੇ ਮਹੀਨੇ ਤੱਕ 22 ਜੁਲਾਈ 2000 ਮੈਂ ਤੁਹਾਨੂੰ ਯਕੀਨ ਦਿਵਾਉਣਾ ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ ਉਹਨੂੰ ਅਸੀਂ ਧੋਣ ਦੇ ਵਿੱਚ ਕੰਮਜਾਂਗ ਹੋ ਜਾਾਂਗੇ ਸਹਿਯੋਗ ਥੋੜਾ ਚਾਹੀਦਾ ਬਸ ਹੁਣ ਮੈਨੂੰ ਇਹ ਦੱਸੋ ਜੀ ਜਨਵਰੀ 2022 ਤੋਂ ਚੱਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਕੀ ਸਰਕਾਰ ਸਾਡੀ ਬਣ ਜੇ 10 ਦਿਨਾਂ 'ਚ ਖਤਮ ਕਰਾਂ। ਫਿਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਰ 2022 'ਚ ਕੀ ਰੋਡ ਮੈਪ ਤਿਆਰ ਹੋ ਗਿਆ। ਫਿਰ 15 ਅਗਸਤ ਕਿੰਨੀਆਂ 15 ਅਗਸਤ ਆਗੀਆਂ ਕਿੰਨੀਆਂ 26 ਜਨਵਰੀ ਟੱਪ ਗਈਆਂ। ਕਿੱਥੇ ਗਿਆ ਇਹ ਨਸ਼ੇਦ ਕਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ। ਕਾਬੂ ਕਰਨਾ ਤਾਂ ਛੱਡੋ ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹਣਾ ਹੈ ਸਾਡੇ ਫਰੀਦਕੋਟ ਦੀ। ਆ ਬਾਜ਼ੀਕਰ ਬਸਤੀ ਚ ਸਾਡੇ ਇੱਕ ਆਂਗਣਵਾੜੀ ਸੈਂਟਰ ਹੈ ਉਸ ਦੇ ਦੀਵਾਰ ਤੇ ਲਿਖਿਆ ਕਿ ਚਿੱਟਾ ਲਓ ਆ ਐਰੋ ਬਣੀ ਹੈ ਕਿੱਥੋਂ ਮਿਲਦਾ ਚਿੱਟਾ ਲਓ 1 ਕਿਲੋਮੀਟਰ 2 ਨੰਬਰ ਚੌਂਕ ਤੇ ਐਰੋ ਬਣ ਕੇ ਵੀ ਇੱਥੇ ਜਾਓ ਤੇ ਚਿੱਟਾ ਲਓ ਇਹ ਆਂਗਣਵਾੜੀ ਸੈਂਟਰ ਸਰਕਾਰੀ ਆਂਗਣਵਾੜੀ ਸੈਂਟਰ ਸਰਕਾਰ ਦੀ ਦੀਵਾਰ ਤੇ ਲਿਖਿਆ ਹੋਇਆ ਤੇ ਕੀ ਐਕਸ਼ਨ ਹੋਇਆ ਜੀ ਜਾ ਕੇ ਉਹਦੇ ਤੇ ਸਰਕਾਰ ਨੇ ਕੂਚੀ ਮਾਰਤੀ ਇਹ ਆਇਡੈਂਟੀਫਾਈ ਕੀਤਾ ਕਿ ਇਹ ਕਿਹੜੇ ਬੰਦਿਆਂ ਨੇ ਲਿਖਿਆ ਇਡੈਂਟੀਫਾਈ ਕੀਤੇ ਕਿ ਇਹ ਬੰਦੇ ਕੌਣ ਆ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹਨ ਨਹੀਂ ਕਿਉਂਕਿ ਸਭ ਰਲੇ ਮਿਲੇ ਹੋਏ ਸੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ ਸੋ ਜੋ ਜਵਾਬ ਅੱਜ ਭਗਵੰਤ ਮਾਨ ਨੂੰ ਐਸ ਹੋਮ ਮਿਨਿਸਟਰ ਦੇਣਾ ਪੈਣਾ ਹੈ ਕਿ ਇੱਕ ਕਨਸਟੇਬਲ ਜਿਹਦੇ ਆਰਡਰ ਕੋਟਕਪੂਰੇ ਥਾਣੇ ਚ ਬੋਲ ਰਹੇ ਆ ਸਰਕਾਰੀ ਹੁਕਮਾਂ ਮੁਤਾਬਕ ਲਿਖਤੀ ਆਰਡਰਾਂ ਮੁਤਾਬਕ ਜੀ ਨੂੰ ਕੋਟਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਏ। ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ੁਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਤੇ ਇਲਿਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਸੀ? ਕਿਉਂਕਿ ਆਰਡਰ ਨਹੀਂ ਆ ਉਹਦੇ। ਆਰਡਰ ਕੋਟਪੂਰੇ ਦੇ ਐ। ਸੋ ਫਰੀਦਕੋਟ ਥਾਣੇ 'ਚ ਕਿਹਦੀ ਕਿਹਦੀ ਸਿਫਾਰਿਸ਼ ਤੇ ਉਹਨੂੰ ਲਿਆਂਦਾ ਗਿਆ ਇਸ ਗੱਲ ਦਾ ਜਵਾਬ ਦੇਣ। ਇਸ ਗੱਲ ਦਾ ਜਵਾਬ ਦੇਣ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ 'ਚੋਂ ਹੁੰਦੀ ਸੀ ਇਥੋਂ ਉਹਦੇ ਵਾਸਤੇ ਅੱਖਾਂ ਮੀਚਣ ਲਈ ਕਿਹਦੇ ਵੱਲੋਂ ਹਦਾਇਤ ਸੀ ਕਿ ਇਹਨੂੰ ਜਾਣ ਜੋ ਜਿੱਥੇ ਜੋ ਕੰਮ ਕਰਦਾ ਕਰੀ ਜਾਣਾ ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤ ਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਣੇ ਪੈਣਗੇ ਦੱਸਦੀ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹਰਾਮ ਵੱਲੋਂ ਵੀ ਨਸ਼ੇ ਦੇ ਮੁੱਦੇ ਦੇ ਉੱਤੇ ਇੱਕ बैठक ਕੀਤੀ ਗਈ ਹੈ। ਇਹ ਬੈਠਕ ਦਿੱਲੀ ਦੇ ਵਿੱਚ ਹੋਈ ਹੈ ਤੇ ਇਹਦੇ ਵਿੱਚ ਵੀ ਮੁੱਦਾ ਵਿਚਾਰਿਆ ਗਿਆ ਹੈ ਨਸ਼ੇ ਦਾ। ਨਸ਼ੇ ਦੇ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ, ਨਸ਼ਾ ਲਗਾਤਾਰ ਵਿਕ ਰਿਹਾ ਹੈ। ਪਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਤੱਕ ਪਹੁੰਚਣ ਦੇ ਵਿੱਚ ਸਾਰੇ ਹੀ ناکਾਮ ਨੇ। ਹਾਲਾਂਕਿ ਪੰਜਾਬ ਪੁਲਿਸ ਵੱਲੋਂ ਵੱਡੇ ਆਪਰੇਸ਼ਨ ਚਲਾਏ ਜਾਂਦੇ ਨੇ, ਆਪਰੇਸ਼ਨ ਵਿਜਲ ਚਲਾਏ ਜਾਂਦੇ ਨੇ ਤੇ ਕਈ ਤਰ੍ਹਾਂ ਦੇ ਸਰਚ ਅਭਿਆਨ ਹੁੰਦੇ ਨੇ ਜਿਨ੍ਹਾਂ ਦੇ ਤਹਿਤ ਘਰ-ਘਰ ਜਾ ਕੇ ਤਲਾਸ਼ੀ ਲਈ ਜਾਂਦੀ ਹੈ ਪਰ ਵੱਡੇ ਜਿਹੜੇ ਤਸਕਰ ਨੇ ਉਹ ਪੁਲਿਸ ਦੀ ਗ੍ਰਿਫਤੋਂ ਹਮੇਸ਼ਾ ਹੀ ਬਾਹਰ ਰਹਿੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੱਦਾ ਕੀ ਮੋੜ ਲੈਂਦਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਨਸ਼ੇ ਦੇ ਮੁੱਦੇ ਨਾਲ ਨਜਿੱਠਦੀ ਹੈ ਨਿੱਡਰ ਹਾਂ ਨਿਰਪੱਖ ਰਹਾ ਹਾਂ ਆਜ਼ਾਦ ਹਾਂ ਸੱਚ ਕਹਾ ਗੱਲ ਕਰਾਂਗੇ ਸਿਆਸੀ ਹਵਾ ਦੀ ਕੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਅਸੀਂ ਕਿਹਨਾਂ ਦੇ ਕੋਣ ਕਰ ਰਿਹਾਏ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਥ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਬੁੜਾਂਗੇ ਪੰਜਾਬ ਦੀ ਆਵਾਜ਼ ਬਣ ਹੋਰਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਤ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤਂ ਗਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕ ਕੁਲਰਾਜ ਹੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਕਨ ਕੈਨੇਡਾ ਵਿੱਚ